ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਜਿਹੜੀ ਘੋੜੀ ਤੁਹਾਨੂੰ ਮੈਂ ਦਿਖਾਉਣ ਲੱਗਿਆ, ਬਾਈ ਹੋਰੇ ਪੈਂਤੀ ਹਜ਼ਾਰ ਮੁੱਲ ਕਰਦੇ ਆ ਘੋੜੀ ਦਾ। ਤੇ ਘੋੜੀ ਬਾਕੀ ਚੰਗੀ ਆ ਮੇਰੇ ਵੀਰ ਭਰਾਵੋ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਆ। ਤੇ ਬਾਕੀ ਜੇ ਕੋਈ ਮੇਰਾ ਵੀਰ ਭਰਾ ਸਾਂਭ ਸੰਭਾਲ ਵਾਲਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਤੇ ਰੇਟ ਪੈਂਤੀ ਹਜ਼ਾਰ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਦੇਣਗੇ ਜੇ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ। ਤੇ ਕਾਲੀ ਚੰਬੀ ਘੋੜੀ ਹੈ ਜੀ, ਤੇ ਸੱਠ ਇੰਚ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ, ਤੇ ਸੱਤ ਅੱਠ ਸਾਲ ਉਮਰ ਹੈ ਜੀ, ਤੇ ਵਾਲ ਭੋਰੀਆਂ ਦੀ ਸਾਫ਼ ਹੈ। ਤੇ ਮਾਲਕ ਵੀਰਾਂ ਨੇ ਪਹਿਲਾਂ ਅੱਗੋਂ ਖਰੀਦੀ ਸੀਗੀ ਤੇ ਅੱਗੋਂ ਦੱਸਣ ਦੇ ਮੁਤਾਬਕ ਚਾਰ ਵਾਰ ਸੂਈ ਹੈ ਪਹਿਲਾਂ। ਤੇ ਬਾਕੀ ਮੇਰੇ ਵੀਰ ਭਰਾਵੋ, ਪਹਿਲਾਂ ਨਾਲੋਂ ਬਹੁਤ ਫਰਕ ਆ, ਜਦੋਂ ਖਰੀਦੀ ਸੀ ਉਦੋਂ ਥੋੜ੍ਹੀ ਜਿਹੀ ਜ਼ਿਆਦਾ ਲਿੱਸੀ ਸੀ। ਤੇ ਬਾਕੀ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਨੰਬਰ ਆਪਾਂ ਸਕਰੀਨ ਤੇ ਦਿੱਤਾ ਮਾਲਕ ਵੀਰਾਂ ਦਾ, ਤੇ ਗੱਲਬਾਤ ਕਰ ਲਿਓ। ਤੇ ਮੌਕੇ ਦੀ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ। ਤੇ ਥੋੜ੍ਹੇ ਦਿਨ ਪਹਿਲਾਂ ਹੀਟ 'ਚ ਸੀਗੀ ਘੋੜੀ ਤੇ ਉਦੋਂ ਚੈੱਕ ਕਰਾਈ ਸੀ ਬਾਈ ਹੋਰਿਆਂ ਨੇ। ਤੇ ਰੇਟ ਬਾਈ ਹੋਰੇ ਪੈਂਤੀ ਹਜ਼ਾਰ ਕਰਦੇ ਆ ਜੀ, ਤੇ ਮੌਕੇ ਦੀ ਖਾਲੀ ਹੈ, ਤੇ ਡਿਸਟ੍ਰਿਕਟ ਫਰੀਦਕੋਟ ਤੇ ਬਾਕੀ ਤਹਿਸੀਲ ਜੈਤੋ ਹੈ ਜੀ, ਤੇ ਪਿੰਡ ਹੈਗਾ ਜੀ ਮੀਤਾ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਗੱਲਬਾਤ ਕਰ ਲਿਓ। ਡਿਟੇਲ ਇੱਕ ਵਾਰੀ ਕੰਫਰਮ ਜ਼ਰੂਰ ਕਰ ਲਿਓ ਮੇਰੇ ਵੀਰ ਭਰਾਵੋ। ਜਿੰਨੀ ਕੁ ਡਿਟੇਲ ਤੇ ਜਿਵੇਂ ਜਿਵੇਂ ਡਿਟੇਲ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ। ਜੇ ਕੋਈ ਮਾੜਾ ਮੋਟਾ ਸ਼ਬਦ ਉਰਾਂ ਪਰਾਂ ਹੋਇਆ ਤਾਂ ਮਾਫ ਕਰਿਓ। ਤੇ ਨੰਬਰ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜੇ ਕੋਈ ਮੇਰਾ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਕਰਾਉਣੀ ਚਾਹੁੰਦਾ ਤਾਂ ਆਪਣੇ ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।